ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੋਚ ਦਾ ਸਫ਼ਰ, ਕਿੱਦਾਂ ਕਿੱਦਾਂ ਸਿੱਖੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਗੁਰੂ ਸਾਹਿਬਾਨ ਨੇ ਪ੍ਰਫੁੱਲਤ ਕੀਤਾ ਅਤੇ ਸਦਾ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਤੇ ਇਹਨਾਂ ਸਾਖੀਆਂ ਵਿੱਚ ਆਪਾਂ ਅੱਜ ਸਰਵਣ ਕਰਨ ਜਾ ਰਹੇ ਹਾਂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਬਾਰੇ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਸੋਲਾਂ ਸੌ ਛੇ ਵਿੱਚ ਗੁਰਗੱਦੀ ਤੇ ਬੈਠੇ। ਆਪ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਆਉਣ ਵਾਲੇ ਕਰੜੇ ਸਮੇਂ ਦਾ ਸੰਕੇਤ ਦਿੱਤਾ। ਆਪ ਨੇ ਅਕਾਲ ਤਖਤ ਸਥਾਪਿਤ ਕਰਕੇ ਮੁਗਲ ਹਾਕਮਾਂ ਦੇ ਜ਼ੁਲਮ ਜ਼ਬਰ ਦਾ ਟਾਕਰਾ ਕਰਨ ਲਈ ਸੈਨਿਕ ਸਿਖਲਾਈ ਨੂੰ ਸਿੱਖੀ ਦਾ ਅੰਗ ਬਣਾ ਦਿੱਤਾ। ਆਪ ਜੀ ਨੇ ਸੰਗਤਾਂ ਨੂੰ ਇਸ ਆਸ਼ੇ ਦੇ ਹੁਕਮਨਾਮੇ ਵੀ ਭੇਜੇ ਕਿ ਵਧੀਆ ਨਸਲ ਦੇ ਘੋੜੇ ਅਤੇ ਸ਼ਸਤਰਾਂ ਦੀ ਭੇਟਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਨਾਮੀ ਗ੍ਰਾਮੀ ਜਰਨੈਲ ਨੌਕਰ ਰੱਖੇ। ਇਸ ਨਾਲ ਮੁਗਲ ਹਕੂਮਤ ਦੇ ਮਨ ਵਿੱਚ ਹੋਰ ਡਰ ਪੈਦਾ ਹੋ ਗਿਆ ਅਤੇ ਆਪ ਜੀ ਨੂੰ ਗ੍ਰਿਫਤਾਰ ਕਰਕੇ ਗਵਾਲੀਅਰ ਕਿਲ੍ਹੇ ਵਿੱਚ ਭੇਜ ਦਿੱਤਾ ਗਿਆ। ਲੇਕਿਨ ਸਿੱਖਾਂ ਵਿੱਚ ਜੋਸ਼ ਅਤੇ ਰੂਹ ਨੂੰ ਵੇਖ ਕੇ ਹਕੂਮਤ ਨੇ ਆਪ ਨੂੰ ਰਿਹਾ ਕਰ ਦਿੱਤਾ। ਉਸ ਤੋਂ ਪਿੱਛੋਂ ਵੀ ਆਪ ਨੇ ਫੌਜਾਂ ਰੱਖਣ ਅਤੇ ਮੁਕਾਬਲੇ ਦੀ ਲੜਾਈ ਦੀ ਤਿਆਰੀ ਕਰਨ ਦਾ ਪ੍ਰੋਗਰਾਮ ਜਾਰੀ ਰੱਖਿਆ। ਸੋਲਾਂ ਸੌ ਸਤਾਈ ਵਿੱਚ ਸ਼ਾਹਜਹਾਨ ਮੁਗਲ ਸਮਰਾਟ ਬਣਿਆ ਅਤੇ ਸੋਲਾਂ ਸੌ ਅਠਾਈ ਵਿੱਚ ਲਾਹੌਰ ਵਿੱਚ ਗੁਰੂ ਅਰਜਨ ਦੇਵ ਜੀ ਦੁਆਰਾ ਤਿਆਰ ਕਰਵਾਈ ਬਾਉਲੀ ਪੂਰ ਦਿੱਤੀ ਗਈ। ਉਸ ਤੋਂ ਛੇਤੀ ਹੀ ਪਿੱਛੋਂ ਮੁਗਲ ਫੌਜਾਂ ਅਤੇ ਗੁਰੂ ਹਰਗੋਬਿੰਦ ਸਾਹਿਬ ਵਿਚਕਾਰ ਚਾਰ ਲੜਾਈਆਂ ਹੋਈਆਂ ਅਤੇ ਹਰੇਕ ਲੜਾਈ ਵਿੱਚ ਸ਼ਾਹੀ ਫੌਜਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਆਖਰੀ ਲੜਾਈ ਤੋਂ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਨੇ ਖਡੂਰ ਦੇ ਰਾਜੇ ਦੇ ਸੱਦੇ ਉੱਤੇ ਕੀਰਤਪੁਰ ਨੂੰ ਆਪਣਾ ਸਦਰ ਮਕਾਮ ਬਣਾ ਲਿਆ। ਇਸ ਦੌਰਾਨ ਆਪ ਨੇ ਸਿੱਖੀ ਦੇ ਪ੍ਰਚਾਰ ਦਾ ਕੰਮ ਪੰਜਾਬ ਤੋਂ ਬਾਹਰ ਵੀ ਜਾਰੀ ਰੱਖਿਆ। ਭਾਵੇਂ ਜ਼ਾਹਰਾ ਤੌਰ 'ਤੇ ਬਿਨਾਂ ਲੜਾਈਆਂ ਦਾ ਕਾਰਨ ਕੋਈ ਸਰਕਾਰੀ ਬਾਜ ਜਾਂ ਘੋੜੇ ਦੀ ਮਾਲਕੀ ਬਣਦੀ ਰਹੀ ਹੈ, ਪਰ ਹਕੀਕਤ ਕੁਝ ਹੋਰ ਹੈ। ਇਹ ਜ਼ਾਲਮ ਹਕੂਮਤ ਦੇ ਵਿਰੁੱਧ ਸਵੈ ਰੱਖਿਆ ਅਤੇ ਆਤਮਿਕ ਆਜ਼ਾਦੀ ਲਈ ਲੜੀਆਂ ਜਾ ਰਹੀਆਂ ਲੜਾਈਆਂ ਸਨ। ਅਸੀਂ ਵੇਖ ਚੁੱਕੇ ਹਾਂ ਕਿ ਗੁਰੂ ਅਰਜਨ ਦੇਵ ਜੀ ਨੂੰ ਕਿਵੇਂ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ। ਨਿਆਂ ਦੇਣ ਤਾਂ ਦਰਕਿਨਾਰ ਨਿਆਂ ਦੇਣ ਦਾ ਸਾਂਗ ਵੀ ਨਹੀਂ ਸੀ ਰਚਿਆ ਗਿਆ। ਇਸ ਲਈ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਸਿੱਖਾਂ ਦੀ ਆਤਮਿਕ ਸੁਰਤ ਮੰਡਲ ਦੇ ਨਾਲ-ਨਾਲ ਸਰੀਰਕ ਯੋਗਤਾ ਵੱਲ ਵੀ ਧਿਆਨ ਦੇਣਾ ਸ਼ੁਰੂ ਕੀਤਾ। ਅਕਾਲ ਤਖ਼ਤ ਤੋਂ ਢਾਡੀਆਂ ਦਾ ਬੀਰ ਰਸੀ ਵਾਰਾਂ ਗਾਉਣਾ, ਗੁਰੂ ਸਾਹਿਬ ਦਾ ਸਿੱਖਾਂ ਵਿੱਚ ਕੁਸ਼ਤੀਆਂ, ਘੋੜਸਵਾਰੀ ਅਤੇ ਮਰਦਾਊ ਖੇਡਾਂ ਪ੍ਰਚਲਿਤ ਕਰਨਾ ਮੈਦਾਨੇ ਜੰਗ ਵਿੱਚ ਨਿਤਰਨ ਦੀਆਂ ਤਿਆਰੀਆਂ ਸਨ। ਸਿੱਖ ਸੋਚ ਇਸ ਗੱਲ ਦੀ ਸ਼ਾਹਦੀ ਭਰਦੀ ਹੈ ਕਿ ਸ਼ਹੀਦ ਹੋਣ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਇਸ ਤਰ੍ਹਾਂ ਦੀਆਂ ਲੋੜਾਂ ਵੱਲ ਸੰਕੇਤ ਕਰ ਗਏ ਸਨ। ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਸਿੱਖ ਅੰਦੋਲਨ ਸਿਰਫ ਸਾਧਾਂ ਦਾ ਅਜਿਹਾ ਟੋਲਾ ਨਹੀਂ ਸੀ ਜੋ ਜ਼ੋਰ ਜ਼ਬਰ ਅੱਗੇ ਗੋਡੇ ਟੇਕਣ ਨੂੰ ਧਰਮ ਸਮਝਦਾ ਹੋਵੇ। ਹਕੂਮਤ ਦੇ ਜ਼ੁਲਮਾਂ ਨੂੰ ਨੰਗੇ ਕਰਕੇ ਹਾਕਮਾਂ ਦੀਆਂ ਆਤਮਾਵਾਂ ਨੂੰ ਜਗਾਉਣ ਦਾ ਕੰਮ ਗੁਰੂ ਨਾਨਕ ਦੇਵ ਜੀ ਨੇ ਬੜੀ ਬੇਬਾਕੀ ਨਾਲ ਕੀਤਾ ਸੀ ਅਤੇ ਬਾਬਰ ਵਰਗੇ ਜਾਬਰ ਨੂੰ ਆਪਣੇ ਦਰਵੇਸ਼ੀ ਜਲਾਲ ਦੀ ਝਲਕ ਵਿਖਾਈ ਸੀ। ਪਰ ਜਹਾਂਗੀਰ ਦੇ ਕਾਲ ਤੋਂ ਮੁਗਲਾਂ ਨੇ ਖਾਨਦਾਨ ਗੁਲਾਮਾਂ ਦੀ ਧਾਰਮਿਕ ਨੀਤੀ ਅਪਣਾ ਲਈ ਸੀ। ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਸੈਨਿਕ ਨੀਤੀ ਨੇ ਆਪ ਦੀਆਂ ਕਈ ਅਹਿਮ ਦੇਣਾਂ ਨੂੰ ਓਹਲੇ ਵਿੱਚ ਕਰ ਦਿੱਤਾ। ਮਿਸਾਲ ਲਈ ਸਿੱਖੀ ਏਕਤਾ ਕਾਇਮ ਕਰਨ ਲਈ ਆਪ ਨੇ ਉਦਾਸੀ ਸੰਪਰਦਾਇ ਨੂੰ ਨੇੜੇ ਲਿਆਂਦਾ। ਬਾਬਾ ਸ੍ਰੀ ਚੰਦ ਦੀ ਮੰਗ ਉੱਤੇ ਆਪਣੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਉਹਨਾਂ ਦੀ ਸੇਵਾ ਵਿੱਚ ਲਾ ਦਿੱਤਾ। ਇਸ ਦਾ ਨਤੀਜਾ ਇਹ ਹੋਇਆ ਕਿ ਉਦਾਸੀ ਸੰਪਰਦਾਇ, ਜੋ ਸਿੱਖਾਂ ਤੋਂ ਦੂਰ ਜਾ ਰਿਹਾ ਸੀ, ਸਿੱਖੀ ਦੇ ਦਾਇਰੇ ਵਿੱਚ ਆ ਗਿਆ। ਇਹ ਸੰਪਰਦਾਇ ਵੀਹਵੀਂ ਸਦੀ ਦੇ ਦੂਜੇ ਦਹਾਕੇ ਤੱਕ ਸਿੱਖ ਗੁਰਧਾਮਾਂ ਦਾ ਪ੍ਰਬੰਧ ਬੜੀ ਦਿਆਨਤਦਾਰੀ ਅਤੇ ਪ੍ਰੇਮ ਨਾਲ ਕਰਦੀ ਰਹੀ ਹੈ। ਇੱਥੋਂ ਤੱਕ ਕਿ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਗੁਰੂ ਤੇਗ ਬਹਾਦਰ ਜੀ ਦੇ ਦੇਹਰੇ ਦੀ ਸੌਂਪਣੀ ਗੁਰਬਖਸ਼ ਉਦਾਸੀ ਨੂੰ ਕੀਤੀ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।